ਛੇਹਰਟਾ ਦਾ ਰਹਿਣ ਵਾਲਾ ਫੌਜੀ ਨੌਜਵਾਨ ਹਰਪਾਲ ਸਿੰਘ, ਜੋ ਕਿ ਪਿਛਲੇ ਤਕਰੀਬਨ 1 ਸਾਲ ਤੋਂ ਅਸਾਮ ਦੇ ਵਿੱਚ ਦੇਸ਼ ਦੀ ਸੇਵਾ ਕਰ ਰਿਹਾ ਸੀ, ਬੀਤੇ ਦਿਨ ਪੈਟਰੋਲਿੰਗ ਦੇ ਦੌਰਾਨ ਦੁਸ਼ਮਣ ਦੀ ਗੋਲੀ ਲੱਗਣ ਦੇ ਕਾਰਨ ਸ਼ਹੀਦ ਹੋ ਗਿਆ। ਸ਼ਹੀਦ ਫੌਜੀ ਜਵਾਨ ਦੀ ਪਤਨੀ ਕਮਲਜੀਤ ਕੌਰ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਉਸ ਦਾ ਪਤੀ ਹਰਪਾਲ ਸਿੰਘ ਅਸਾਮ ਦੇ ਵਿੱਚ ਤੈਨਾਤ ਸੀ ਅਤੇ ਬੀਤੇ ਦਿਨ ਜਦ ਉਹ ਆਪਣੇ ਸਾਥੀ ਦੇ ਨਾਲ ਪੈਟਰੋਲਿੰਗ ਕਰ ਰਿਹਾ ਸੀ ਤਾਂ ਦੁਸ਼ਮਣ ਦੀ ਗੋਲੀ ਲੱਗਣ ਦੇ ਕਾਰਨ ਸ਼ਹੀਦ ਹੋ ਗਿਆ ਅਤੇ ਉਸ ਸ਼ਹੀਦ ਦੀ ਮ੍ਰਿਤਕ ਦੇਹ ਸਵੇਰੇ ਅੱਜ ਉਸ ਦੇ ਘਰ ਪਹੁੰਚੇਗੀ। ਜ਼ਿਕਰਯੋਗ ਹੈ ਕਿ ਹਰਪਾਲ ਸਿੰਘ ਆਪਣੇ ਪਿੱਛੇ ਆਪਣਾ 13 ਸਾਲ ਦਾ ਪੁੱਤਰ ਅਤੇ ਪਤਨੀ ਛੱਡ ਗਿਆ ਹੈ। ਕੱਲ ਉਹਨਾਂ ਦੀ ਮ੍ਰਿਤਕ ਦੇਹ ਦਾ ਸੰਸਕਾਰ ਸਰਕਾਰੀ ਸਨਮਾਨਾਂ ਦੇ ਨਾਲ ਛੇਹਰਟਾ ਵਿਖੇ ਕੀਤਾ ਜਾਵੇਗਾ।
ਉਹ ਤੁਹਾਡੇ ਕੀ ਲੱਗਦੇ ਨੇ?
ਮੇਰੇ ਹਸਬੈਂਡ।
ਕੀ ਨਾਮ ਸੀਗਾ ਜੀ ਉਹਨਾਂ ਦਾ?
ਹਰਪਾਲ ਸਿੰਘ।
ਕਿੱਥੇ ਡਿਊਟੀ ਸੀਗੀ ਉਹਨਾਂ ਦੀ?
ਸਰਦਾਰ ਹਰਪਾਲ ਸਿੰਘ, ਅਸਾਮ 'ਚ।
ਤੇ ਕੀ ਗੱਲ ਹੋਈ, ਕਿਸ ਤਰ੍ਹਾਂ ਸ਼ਹੀਦ ਕਿਸ ਤਰ੍ਹਾਂ ਹੋਏ ਤੇ ਤੁਹਾਨੂੰ ਕੀ ਦੱਸਿਆ ਗਿਆ?
ਪੈਟਰੋਲੀਅਮ 'ਤੇ ਜਾਣ ਦੇ ਡਿਊਟੀ 'ਤੇ।
ਅੱਛਾ।
ਉੱਥੇ ਉਹਨਾਂ ਨੂੰ ਗੋਲੀ ਲੱਗ ਗਈ,
ਤੇ ਹੁਣ ਆਖਰ ਗੱਲ ਕਦੋਂ ਹੋਈ ਤੁਹਾਡੀ?
ਸ਼ਹੀਦ ਹੋ ਗਏ। ਮੇਰੀ ਐਤਵਾਰ ਸਵੇਰੇ 12 ਵਜੇ ਹੋਈ ਦੁਪਹਿਰੇ।
ਤੁਸੀਂ ਦੱਸਿਆ ਉਹਨਾਂ ਗੱਲਬਾਤ ਡਿਊਟੀ ਚੱਲਾਂ ਕਿੱਦਾਂ?
ਡਿਊਟੀ ਚੱਲੇ ਸੀਗੇ।
ਅੱਛਾ।
ਤੇ ਕਿੰਨੇ ਵਜੇ ਤੁਹਾਨੂੰ ਸੁਨੇਹਾ ਮਿਲਦਾ ਹੈ ਜਾਂ ਉਹਨਾਂ ਨੂੰ ਉਹ ਸ਼ਹੀਦ ਹੋ ਗਏ ਨੇ?
ਸਾਨੂੰ ਸ਼ਾਮੀ 5 ਕੁ ਵਜੇ ਫੋਨ, 5:30 ਆਉਂਦਾ ਆ।
ਤੇ ਕਿੰਨਾ ਚਿਰ ਹੋ ਗਿਆ ਇਸ ਉਹਨਾਂ ਨੂੰ ਉੱਥੇ ਜੋਬ ਕਰਦੇ ਹੋਏ?
ਉੱਥੇ ਹੁਣੇ ਬਦਲੀ ਸਾਲ ਕੁ ਹੋਇਆ ਅਸਾਮ 'ਚ ਹੋਈ, ਪਹਿਲਾਂ ਹੈਦਰਾਬਾਦ ਸੀਗੇ ਉਹ।
ਤੇ ਮੈਰਿਜ ਨੂੰ ਕਿੰਨਾ ਕਿੰਨਾ ਚਿਰ ਹੋ ਗਿਆ ਉਹਨਾਂ ਨੂੰ?
15 ਸਾਲ ਹੋ ਗਏ।
ਬੱਚੇ ਕਿੰਨੇ ਜੀ ਉਹਨਾਂ ਦੇ?
ਤੇ ਇੱਕ ਬੇਟਾ 13 ਸਾਲਾਂ ਦਾ।
ਠੀਕ ਹੈ। ਤੇ ਹੁਣ ਜਿਹੜੀ ਉਹਨਾਂ ਦੀ ਡੈੱਡ ਬੋਡੀ ਹੈਗੀ ਆ, ਉਹ ਕਦੋਂ ਜਿਹੜੀ ਆ ਅੰਮ੍ਰਿਤਸਰ ਪਹੁੰਚੇਗੀ?
ਉਹ ਕੱਲ੍ਹ ਸਵੇਰੇ।
ਕੱਲ੍ਹ ਸਵੇਰੇ?
ਅੱਜ 9 ਵਜੇ ਕਹਿੰਦੇ ਰਾਤ ਤੱਕ ਪਹੁੰਚ ਜੇਗੀ, ਸਵੇਰੇ ਇੱਥੇ 10-11 ਵਜੇ ਆਉਣਗੇ।
ਤੇ ਕੀ ਕੀ ਸਮਝਦੇ ਹੋ ਕਿ ਇੱਕ ਬਹੁਤ ਵੱਡਾ ਜਿਹੜਾ ਇੱਕ ਦੇਸ਼ ਦੇ ਖਾਤਰ ਜਿਹੜਾ ਸ਼ਹੀਦ ਹੋਣਾ?
ਮੈਨੂੰ ਆਪਣੇ ਘਰ ਵਾਲੇ 'ਤੇ ਮਾਣ ਆ ਕਿ ਉਹ ਦੇਸ਼ ਵਾਸਤੇ ਸ਼ਹੀਦ ਹੋਏ ਆ।
ਉਹਨਾਂ ਨਾਲ ਤੁਹਾਡੀ ਜਦੋਂ ਗੱਲ ਹੋਈ ਆਖਰ ਤੇ, ਕੋਈ ਖਾਸ ਗੱਲ ਹੋਈ? ਉਹਨਾਂ ਨੇ ਕੀਤੀ ਕੋਈ ਗੱਲ ਤੁਹਾਨੂੰ?
ਨਹੀਂ, ਅਸੀਂ ਹੱਸਣ ਖੇਡਣ ਰਹੇ, ਆਪਣੇ ਬੱਚੇ ਨਾਲ ਗੱਲ ਕੀਤੀ, ਮੇਰੇ ਨਾਲ ਗੱਲ ਕੀਤੀ, ਕੋਈ ਇਹੋ ਜਿਹੀ ਗੱਲ ਹੀ ਨਹੀਂ ਹੋਰ।
Bureau report, SMZ news.